ਪੰਨੀ ਵਾਲਾ ਫੱਤਾ ਵਿਖੇ ਜਥੇਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਆਪ ਉਮੀਦਵਾਰ ਦੇ ਚੋਣ ਦਫ਼ਤਰ ਦਾ ਉਦਘਾਟਨ ਸਰਦਾਰ ਸੁਰਜੀਤ ਸਿੰਘ ਜੀ ਚੇਅਰਮੈਨ ਬਲਾਕ ਪ੍ਰਧਾਨ ਸਰਾਵਾਂ ਜੈਲ ਨੇ ਆਪਣੇ ਕਰ ਕਮਲਾਂ ਨਾਲ ਕੀਤਾ।
ਚੇਅਰਮੈਨ ਸਾਹਿਬ, ਅੱਜ ਜਿਹੜਾ ਤੁਸੀਂ ਆਮ ਆਦਮੀ ਪਾਰਟੀ ਦਾ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਉਮੀਦਵਾਰ ਦਾ ਇੱਥੇ ਪੰਨੀ ਵਾਲੇ ਫੱਤੇ ਦਫ਼ਤਰ ਖੋਲ੍ਹਿਆ ਹੈ, ਇਹਦੇ ਨਾਲ ਤੁਸੀਂ ਕਿੰਨੇ ਪਿੰਡ ਅਟੈਚ ਕੀਤੇ ਆ?
ਅਟੈਚ ਤੇ ਪਿੰਡ ਸਾਡੇ ਕੋਲੇ ਇੱਥੇ ਹੈਗੇ ਹੀ ਆ ਦਸ ਬਾਰਾਂ ਪਿੰਡ।
ਅੱਛਾ।
ਸਰਾਵਾਂ ਦੇ ਜਿੰਨੇ ਪਿੰਡ ਨੇ ਸਾਰੇ ਇੱਥੇ ਨੇੜੇ ਤੇੜੇ ਵਾਲੇ ਸਾਰੇ, ਇੱਥੇ ਚੌਂਕ ਬਣ ਗਿਆ ਸਾਡਾ, ਬਹੁਤ ਵਧੀਆ ਹੈ, ਟਿਕਾਣੇ ਤੇ ਆਈ ਸਾਡੇ ਪਿੰਡ।
ਸਰਾ- ਸਰਾਵਾਂ ਜੈਲ ਦੇ ਸਾਰੇ ਪਿੰਡ ਨਾਲ ਮਤਲਬ ਇੱਥੇ ਹੁਣ ਹੈਗੇ।
ਤਕਰੀਬਨ ਹੀ ਹੈਗੇ ਹੀ ਆ ਜੀ ਇੱਥੇ ਸਾਰੇ। ਹਾਂਜੀ।
ਹਾਂਜੀ।
ਚੇਅਰਮੈਨ ਸਾਹਿਬ, ਅ, ਦਫ਼ਤਰ ਦਾ ਉਦਘਾਟਨ ਤੁਸੀਂ ਬਹੁਤ ਲੇਟ ਕਰੀ ਜਾਂਦੇ ਹੋ। ਇਹ ਤਾਂ ਕਾਫੀ ਟਾਈਮ ਜਿਹੜਾ ਜਿਹੜਾ ਅ, ਚੋਣ ਅਖਾੜਾ ਹੈ, ਕਾਫੀ ਟਾਈਮਾਂ ਦਾ ਪਹਿਲਾਂ ਦਾ ਭਰਿਆ ਹੋਇਆ ਹੈ। ਇਹ ਕੀ ਕਾਰਨ ਹੈ ਤੁਹਾਡਾ ਜਿਹੜਾ ਚੋਣ ਦਫ਼ਤਰ ਬਿਲਕੁਲ ਲੇਟ ਬਣਨ ਦਾ ਜੀ?
ਕੰਮ ਦੇ ਦਿਨ ਸੀ, ਵਾਢੀਆਂ ਦੇ ਦਿਨ ਸੀ, ਸਾਰੀ ਭੈਣ ਭਰਾ ਜਿਹੜੇ ਉਧਰ ਲੱਗੇ ਸੀ, ਕਿਸੇ ਨੇ ਤੂੜੀ ਲਿੰਮਣੀ, ਕਿਸੇ ਨੇ ਦਾਣੇ ਸਾਹਮਣੇ, ਉਹਦਾ ਕਰਕੇ ਥੋੜਾ ਲੇਟ ਹੋ ਗਿਆ, ਪਰ ਕੋਈ ਲੇਟ ਨਹੀਂ ਹੈਗਾ ਹਲੇ। ਬਹੁਤ ਹਲੇ ਬਾਰਾਂ ਤੇਰਾਂ ਦਿਨ ਪਏ ਨੇ, ਅਸੀਂ ਇੰਨੇ ਦਿਨਾਂ 'ਚ ਬਹੁਤ ਵਧੀਆ ਕੰਮ ਸੰਭਾਲ ਲਾਂਗੇ।
ਪਿੰਡਾਂ ਦੇ ਵਿੱਚ ਤੁਹਾਡੀ ਮੁਹਿੰਮ ਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਹੈ?
ਸਾਨੂੰ ਤਾਂ ਐ ਜਾਪਦਾ ਜਿਵੇਂ ਬਾਈ ਦੇ ਇਲੈਕਸ਼ਨ ਨਾਲੋਂ ਵੀ ਐਰਕੀ ਸਾਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲਦਾ।
ਤੁਸੀਂ ਆਪਣਾ ਮੁਕਾਬਲਾ, ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਦਾ ਮੁਕਾਬਲਾ ਕਿਹਦੇ ਨਾਲ ਤੁਸੀਂ ਕਾਂਗਰਸ ਨਾਲ ਮੰਨਦੇ ਹੋ, ਅਕਾਲੀ ਦਲ ਨਾਲ ਮੰਨਦੇ ਹੋ ਜਾਂ ਬੀਜੇਪੀ ਨਾਲ ਮੰਨਦੇ ਹੋ, ਕਿਹਦੇ ਨਾਲ ਮੰਨਦੇ ਹੋ ਤੁਸੀਂ?
ਸਾਡਾ ਤਾਂ ਮੁਕਾਬਲਾ ਮੈਨੂੰ ਜਾਪਦਾ ਕਿਸੇ ਨਾਲ ਨਹੀਂ, ਅਸੀਂ ਤਾਂ ਪਹਿਲੇ ਨੰਬਰ ਤੇ ਜਾਵਾਂਗੇ ਸਾਨੂੰ ਜਿਵੇਂ ਲੱਗਦਾ ਹੈ ਜੀ। ਬਹੁਤ ਸਾਡੇ ਸਾਥ ਭੈਣ ਭਰਾ ਦੇ ਰਹੇ ਨੇ, ਜਿਹੜੇ ਅਕਾਲੀ ਦਲ ਦੇ ਇੰਨੇ ਛੱਡ ਛੱਡ ਕੇ ਵੱਡੇ ਵੱਡੇ ਜਿਹੜੇ ਸਾਡੇ ਨਾਲ ਆ ਰਹੇ ਨੇ, ਸਾਨੂੰ ਇਸ ਜਾਪ ਦਾ ਵੀ ਸਾਡਾ ਮੁਕਾਬਲਾ ਕੋਈ ਨਹੀਂ।
ਕਿੰਨੀਆਂ ਸੀਟਾਂ ਆਉਣ ਦੀ ਸੰਭਾਵਨਾ ਜੀ ਤੁਹਾਨੂੰ?
ਅਸੀਂ ਤਾਂ ਤੇਰਾਂ ਦੀਆਂ ਤੇਰਾਂ ਹੀ ਹਨ ਜੀ, ਮਹਾਰਾਜ ਕਿਰਪਾ ਕਰੂਗਾ, ਬਾਬਾ ਨਾਨਕ ਤੇਰਾਂ ਦੀਆਂ ਤੇਰਾਂ ਹੀ ਸੀਟਾਂ ਦੇਗਾ ਜੀ।
ਤੁਸੀਂ ਲੋਕਾਂ 'ਚ ਜਾਂਦੇ ਹੋ, ਕਿਹੜੇ ਕਿਹੜੇ ਮੁੱਦੇ ਲੈ ਕੇ ਜਾਂਦੇ ਹੋ ਵੀ ਆਮ ਆਦਮੀ ਪਾਰਟੀ ਨੇ ਆਹ ਆਹ ਕੰਮ ਕੀਤੇ ਆ?
ਮੁੱਦੇ ਸਭ ਤੋਂ ਪਹਿਲਾਂ ਤੇ ਜਿਹੜੀਆਂ ਨੌਕਰੀਆਂ ਦਾ ਹੈ, ਸਭ ਤੋਂ ਪਹਿਲਾਂ ਤੇ ਉਹ ਹੀ ਹੈ ਜੀ, ਸਭ ਤੋਂ ਮਗਰੋਂ ਦਿੰਦੇ ਸੀ, ਜਿਹੜੀਆਂ ਮਾਨ ਸਾਹਿਬ ਨੇ ਸਭ ਤੋਂ ਪਹਿਲਾਂ ਨੌਕਰੀਆਂ ਦਿੱਤੀਆਂ ਨੇ, ਜੋ ਸੜਕਾਂ, ਜੋ ਵੀ ਕੁਛ ਬਹੁਤ ਵਧੀਆ ਕੀਤਾ, ਜਿਹੜਾ ਕੰਮ ਕੀਤਾ ਹੈ, ਬਿਜਲੀ ਫ੍ਰੀ ਕਰ ਦਿੱਤੀ ਜਨਤਾ ਦੀ। ਹੁਣ ਗਾਂਹ ਦੂਜੇ ਕੰਮ ਜਿਹੜੇ ਕੀਤੇ ਨੇ ਉਹ ਵੀ ਕਰਾਂਗੇ, ਜਿਹੜੀਆਂ ਝੋਨੇ ਦੀਆਂ ਲਾਈਟ ਜਿਹੜੀ ਦਿਨੇ ਦਿੱਤੀ ਆ ਜ਼ਿਮੀਂਦਾਰ ਨੂੰ, ਗਰੀਬਾਂ ਨੂੰ, ਸਭ ਨੂੰ ਰਾਤ ਪਾਣੀ ਨਹੀਂ ਲਾਉਣਾ ਪੈਂਦਾ।
ਨੌਕਰੀਆਂ ਤਰਤਾਲੀ ਹਜ਼ਾਰ ਦਿੱਤੀਆਂ, ਕੋਈ ਪੈਸਾ ਪੂਸਾ ਵੀ ਚੱਲਿਆ?
ਨਾ ਜੀ, ਪੈਸਾ ਤੇ ਕੋਈ ਦੱਸੇ ਆਣਗੇ।
ਆਪਣੇ ਪਹਿਲਾਂ ਤੀਹ ਕਿਲੋ ਕਣਕ ਆਉਂਦੀ ਹੁੰਦੀ ਸੀਗੀ ਡਿਪੂਆਂ ਤੇ, ਉਸ ਤੋਂ ਬਾਅਦ ਪੰਦਰਾਂ ਕਿਲੋ ਕਣਕ ਕਰਤੀ।
ਹਾਂਜੀ।
ਹੁਣ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਪੰਜ ਕਿਲੋ ਆਟਾ ਕਰਤਾ ਜਿਹੜਾ।
ਇਹ ਤਾਂ ਸੈਂਟਰ ਗਵਰਨਮੈਂਟ ਦਾ ਕੰਮ ਹੈ ਨਾ ਜੀ। ਚਲੋ ਜੇ ਆਪਾਂ ਕੀ ਆ ਲੈ ਗਏ ਮੋਰਚਾ ਜਿੱਤ ਗਏ ਤੇ ਉੱਥੇ ਹੀ ਫੇਰ ਲੈ ਆਵਾਂਗੇ, ਉਦੋਂ ਵੱਧ ਭਾਵੇਂ ਦਈਏ, ਘੱਟ ਨਹੀਂ ਦਿੰਦੇ।
ਠੀਕ ਹੈ ਜੀ, ਮਿਹਰਬਾਨੀ।
ਹਾਂਜੀ ਹਾਂਜੀ।